ਅਸੀਂ ਅੱਜ ਫੈਸਲਾ ਕੀਤਾ ਹੈ ਪਾਰਟੀ ਨੇ, ਬਤੌਰ ਪ੍ਰਧਾਨ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਹੈ। ਤੁਹਾਨੂੰ ਸਾਰੀ ਉਹ ਚਿੱਠੀ ਜਿਹੜੀ ਹੈ ਉਹ ਮਿਲ ਜੂਗੀ ਬਾਅਦ ਚ। ਸਭ ਤੋਂ ਵੱਡੀ ਇਸ ਵਕਤ ਮਾਰ ਜਿਹੜੀ ਪੈ ਰਹੀ ਹੈ ਪੰਜਾਬ ਦੇ ਲੋਕਾਂ ਨੂੰ, ਉਹ ਹੈਗੀ ਹੈ ਬਿਜਲੀ ਦੇ ਬਿੱਲ, ਘਰਾਂ ਦੀ ਬਿਜਲੀ। ਅੱਜ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਬਿੱਲ ਆ ਰਹੇ ਨੇ ਬਿਜਲੀ ਦੇ ਕਿ ਲੋਕਾਂ ਲਈ ਲਗਭਗ ਅਸੰਭਵ ਹੋ ਗਿਆ ਬਿਜਲੀ ਦੇ ਬਿੱਲ ਭਰਨਾ। ਅਸੀਂ ਪਿੰਡਾਂ ਜਾਂਦੇ ਹਾਂ, ਐਮਐਲਏ ਸਾਹਿਬ ਪਿੰਡਾਂ ਜਾਂਦੇ ਨੇ, ਹਲਕਿਆਂ ਜਾਂਦੇ ਹਾਂ, ਤਾਂ ਲੋਕ ਜਿਹੜੇ ਨੇ ਖਾਸ ਤੌਰ ਤੇ ਗਰੀਬ ਦਲਿਤਾਂ ਦੇ ਘਰਾਂ 'ਚ ਵੀ 7-7, 8-8 ਹਜ਼ਾਰ ਰੁਪਏ ਦੇ ਬਿਜਲੀ ਦੇ ਬਿੱਲ ਨੇ, ਜਿਹੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਤਾਂ ਇੰਨੀਆਂ ਕਦੇ ਠੀਕਰੀਆਂ ਵੀ ਨਹੀਂ ਗਿਣੀਆਂ, ਅਸੀਂ ਕਿੱਥੋਂ ਭਰੀਏ ਪੈਸੇ ਇੰਨੇ। ਔਰ ਜਿਹੜੀਆਂ ਜਾਂ ਹੁਣ ਪਿੱਛੇ ਜੇ ਇੱਕ ਲੋਲੀਪੌਪ ਦਿੱਤਾ ਸੀ 90-90 ਹਜ਼ਾਰ, ਤਾਂ ਉਹ ਤਾਂ ਮਤਲਬ ਵੱਡੇ ਘਰਾਂ ਦੇ ਆ ਗਏ ਨਾ, ਗਰੀਬਾਂ ਦੇ ਵੀ। ਹਾਂ, ਤੋ ਮੇਰੇ ਕੋਲੇ ਜਿਹੜੇ ਬਿੱਲ ਆਏ ਨੇ ਉਹਨਾਂ 'ਚ 10, 15, 20-20 ਹਜ਼ਾਰ ਦੇ ਬਿੱਲ ਜਿਹੜੇ ਆਮ ਨਾਰਮਲ ਆਉਂਦੇ ਨੇ, ਔਰ ਇੱਕ ਪੱਖਾ ਇੱਕ ਬੱਲਬ ਬਸ ਇੰਨਾ ਕੁ, ਹੋਰ ਜ਼ਿਆਦਾ ਨਹੀਂ। ਉਹ ਵੀ ਸਰਦੀਆਂ 'ਚ ਜੇ ਇੰਨੇ ਆ ਰਹੇ ਨੇ ਤਾਂ ਗਰਮੀਆਂ ਦੇ ਵਿੱਚ ਤਾਂ ਬਿਜਲੀ ਦੀ ਖਪਤ ਹੋਰ ਵੀ ਵੱਧ ਜਾਂਦੀ ਹੈ। ਤਾਂ ਉਹ ਕਹਿੰਦੇ ਵੀ ਸਾਡੇ ਕੋਲ ਤਾਂ, ਸਾਡੇ ਤਾਂ ਹੱਥ ਖੜੇ ਨੇ ਹੁਣ। ਜਦ ਕਿ ਪੰਜਾਬ ਬਿਜਲੀ ਬਣਾਉਂਦਾ ਤਾਂ ਪੰਜਾਬ ਦੇ ਵਿੱਚ ਔਸਤਨ ਰੇਟ 10 ਰੁਪਏ ਪਰ ਯੂਨਿਟ ਦੇ ਨੇੜੇ ਤੇੜੇ ਹੈ। ਬੜੇ ਸੈਸ ਲੱਗੇ ਹੋਏ ਨੇ ਇਹਦੇ ਵਿੱਚ। ਦਿੱਲੀ ਬਿਜਲੀ ਖਰੀਦ ਰਹੀ ਹੈ, ਦਿੱਲੀ ਆਪਦੀ ਬਿਜਲੀ ਆਪ ਨਹੀਂ ਬਣਾਉਂਦੀ, ਉੱਥੇ ਗਰੀਬਾਂ ਨੂੰ 1 ਰੁਪਏ ਯੂਨਿਟ ਤੋਂ ਬਿਜਲੀ ਸ਼ੁਰੂ ਹੈ। ਅਸੀਂ ਦਿੱਲੀ ਦੇ ਰਿਕਸ਼ੇ ਵਾਲੇ ਦਾ ਲੁਧਿਆਣੇ ਦੇ ਰਿਕਸ਼ੇ ਵਾਲੇ ਨਾਲ ਬਿਜਲੀ ਦਾ ਬਿੱਲ ਕੰਪੇਅਰ ਕਰੀਏ ਤਾਂ ਦਿਨ ਰਾਤ ਦਾ ਫਰਕ ਹੈ ਜੀ। ਅਸੀਂ ਦਿੱਲੀ ਦੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਦਾ ਮਲੇਰਕੋਟਲੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਨਾਲ ਕੰਪੇਅਰ ਕਰੀਏ, ਦਿਨ ਰਾਤ ਦਾ ਫਰਕ ਹੈ ਜੀ। ਸੋ ਅੱਜ ਜਿਹੜਾ ਸੂਬਾ ਪਾਣੀਆਂ ਦੇ ਨਾਂ ਤੇ ਸੀ ਪੰਜ ਆਬ, ਅੱਜ ਉੱਥੇ ਪਾਣੀ ਦਾ ਬਿੱਲ 10-10 ਹਜ਼ਾਰ ਰੁਪਈਆ, ਜਦ ਕਿ ਦਿੱਲੀ ਦੇ ਵਿੱਚ 20,000 ਲੀਟਰ ਪਾਣੀ। ਅੱਗੇ ਦਿੱਲੀ ਦੇ ਵਿੱਚ ਪਾਣੀ ਪਹਿਲੇ ਦਿਨੋਂ ਜਦੋਂ ਆਪਾਂ ਹਜੇ ਯਕੀਨ ਵੀ ਨਹੀਂ ਕਰਦੇ ਸੀ ਕਿ ਦਿੱਲੀ ਦੇ ਵਿੱਚ ਜੀ 50 ਪੈਸਿਆਂ ਦਾ ਜਾਂ 1 ਰੁਪਈਏ ਦਾ ਪਾਣੀ ਦਾ ਗਲਾਸ ਮਿਲਦਾ, ਤਾਂ ਇੱਥੇ ਆ ਕੇ ਦੱਸਦੇ ਸੀ ਤਾਂ ਲੋਕ ਯਕੀਨ ਨਹੀਂ ਕਰਦੇ ਸੀ ਪਾਣੀ ਵੀ ਮੁੱਲ ਮਿਲਦਾ ਹੁੰਦਾ ਕਿਤੇ। ਉੱਥੇ ਅੱਜ 20,000 ਲੀਟਰ ਫ੍ਰੀ ਹੈ, ਇੱਥੇ ਅਸੀਂ 10,000 ਦੇ ਬਿੱਲ ਗਰੀਬਾਂ ਨੂੰ ਭੇਜੇ ਨੇ। ਸੋ ਕੈਪਟਨ ਸਰਕਾਰ ਨੇ ਜਿਹੜਾ ਲੋਲੀਪੌਪ ਪਿਛਲੇ ਦਿਨ ਹੀ ਦਿੱਤਾ ਹੈ ਕਿ ਅਸੀਂ ਉਹ ਸਲੈਬ ਚੇਂਜ ਕਰ ਦਿੰਦੇ 200 ਯੂਨਿਟ ਵਾਲੀ, ਉਹ ਮੰਨੀ ਜਾਊਗੀ। ਉੱਥੇ ਪਰ ਮੰਥ ਬਿਜਲੀ ਦਾ ਬਿੱਲ ਆਉਂਦਾ ਜੀ ਦਿੱਲੀ 'ਚ, ਇੱਥੇ ਪਰ ਮੰਥ ਕਿਉਂ ਨਹੀਂ ਆਉਂਦਾ? ਇਹ 2-2 ਮਹੀਨਿਆਂ ਦਾ ਕਰਕੇ ਉਹ ਸਲੈਬ ਚੇਂਜ ਹੋ ਜਾਂਦੀ ਹੈ ਜਦੋਂ ਜ਼ਿਆਦਾ ਯੂਨਿਟ ਵੱਧ ਜਾਂਦੇ ਨੇ, ਉਸ ਰੇਟ ਤੇ ਲਾਉਂਦੇ ਨੇ। ਸੋ ਮੈਂ ਅੱਜ ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਚਿੱਠੀ ਲਿਖ ਰਿਹਾ ਕਿ ਅਸੀਂ ਉਹਨਾਂ ਨੂੰ 20 ਦਿਨ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਕਿ 20 ਦਿਨਾਂ ਦੇ ਵਿੱਚ ਵਿੱਚ ਫੌਰੀ ਤੌਰ ਤੇ ਰਾਹਤ ਦਿਓ ਗਰੀਬਾਂ ਨੂੰ ਬਿਜਲੀ ਦੇ ਬਿੱਲਾਂ ਚੋਂ। ਬਹੁਤ ਸੰਵੇਦਨਸ਼ੀਲ ਮੁੱਦਾ ਇਹ, ਹੱਦੋਂ ਵੱਧ ਮਹਿੰਗੀ ਬਿਜਲੀ ਜਿਹੜੀ ਮਾਰ ਤੋਂ ਰਾਹਤ ਦਿਓ। ਜੇ ਇਹ ਉਹਨਾਂ ਨੇ ਨਾ ਕੀਤਾ ਤਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਬਿਜਲੀ ਦੀ, ਸਸਤੀ ਬਿਜਲੀ ਦੀ ਜਿਹੜੀ ਲੜਾਈ ਹੈ, ਗਲੀਆਂ ਮੁਹੱਲਿਆਂ 'ਚ ਉਤਰ ਕੇ ਇੱਕ ਅੰਦੋਲਨ ਦੇ ਰੂਪ 'ਚ ਅਸੀਂ ਲੜਾਂਗੇ। ਫਿਰ ਅਸੀਂ ਪਿੰਡਾਂ ਜਾਵਾਂਗੇ, ਸਾਡੇ ਐਮਐਲਏ, ਸਾਡੇ ਜ਼ਿਲ੍ਹਾ ਪ੍ਰਧਾਨ ਜਾਣਗੇ, ਅਸੀਂ ਉਹਨਾਂ ਨੂੰ ਮਿਲਾਂਗੇ ਜਿਨ੍ਹਾਂ ਦੇ ਬਿੱਲ ਬਿਜਲੀ ਦੇ ਆਏ ਹੋਏ ਨੇ ਮਹਿੰਗੇ। ਉਹਨਾਂ ਨੂੰ ਮਿਲ ਕੇ ਇੱਕ ਕਾਮਨ ਪਲੇਸ ਤੇ ਸੱਥ ਦੇ ਵਿੱਚ ਇਕੱਠੇ ਕਰਕੇ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਦੇ ਬਿੱਲ ਦੇਖਾਂਗੇ। ਉਹ ਤੋਂ ਬਾਅਦ ਉਹਨਾਂ ਦੀ ਕਮੇਟੀ ਬਣਾ ਦਾਂਗੇ ਉੱਥੇ ਅਸੀਂ। ਔਰ ਜੇ ਤਾਂ ਬਿਜਲੀ ਇਹਨਾਂ ਨੇ ਇਹਨਾਂ 20 ਦਿਨਾਂ ਦੇ ਵਿੱਚ ਵਿੱਚ ਕੋਈ ਰਾਹਤ ਦਿੱਤੀ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਇਹਨੂੰ ਇੱਕ ਅੰਦੋਲਨ ਦੇ ਰੂਪ ਦੇ ਵਿੱਚ, ਬਿਜਲੀ ਸਸਤੀ ਬਿਜਲੀ ਅੰਦੋਲਨ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਗਲੀਆਂ 'ਚ ਜਾਊਗੀ। ਔਰ ਪੰਜਾਬ ਦੀ ਵਿਧਾਨ ਸਭਾ 12 ਤਰੀਕ ਤੋਂ ਸ਼ੁਰੂ ਹੋ ਰਹੀ ਹੈ, ਉੱਥੇ ਇਹ ਮਸਲੇ ਉਠਾਏ ਜਾਣਗੇ ਸਾਡੇ ਐਮਐਲਏਜ਼ ਵੱਲੋਂ। ਔਰ ਪਾਰਲੀਮੈਂਟ 11, 13, 13 ਫਰਵਰੀ ਤੱਕ ਪਾਰਲੀਮੈਂਟ ਚੱਲ ਰਹੀ ਹੈ। ਅੱਜ ਮੈਂ ਸ਼ਾਮ ਨੂੰ ਦਿੱਲੀ ਜਾਊਂਗਾ, ਕੱਲ ਤੋਂ ਫਿਰ ਮੈਂ ਵੀ ਇਹ ਮਸਲਾ ਜਿਹੜਾ ਉਹ ਸੈਂਟਰ ਕੋਲੇ ਵੀ ਉਠਾਊਂਗਾ ਕਿ ਜੇ ਸਾਡੇ ਕੋਲੋਂ ਤੁਸੀਂ ਸੈਂਟਰ ਪੂਲ ਦੇ ਵਿੱਚ ਸਭ ਤੋਂ ਵੱਧ ਅਨਾਜ ਲੈਂਦੇ ਹੋ ਤਾਂ ਸੈਂਟਰਲ ਪੂਲ ਦੇ ਵਿੱਚੋਂ ਬਿਜਲੀ ਤਾਂ ਸਾਨੂੰ ਦਿਓ ਨਾ। ਫਿਰ ਹਜੇ ਤਾਂ ਝੋਨੇ ਦਾ ਸੀਜ਼ਨ ਹਜੇ ਆਉਣਾ ਹੈ ਜੂਨ 'ਚ, ਉਸ ਵੇਲੇ ਸਾਡਾ ਕੀ ਹਾਲ ਹੋਊਗਾ? ਉਸ ਵੇਲੇ ਘਰਾਂ ਦੀ ਬਿਜਲੀ ਜਿਹੜੀ ਉਹਦੀ ਖਪਤ ਹੋਰ ਵਧੂਗੀ। ਸੋ ਕੰਨ ਇੱਧਰਲੇ ਪਾਸਿਓਂ ਛੱਡ ਕੇ ਇੱਧਰਲੇ ਪਾਸਿਓਂ ਫੜ ਲਿਆ। ਜੇ ਖੇਤਾਂ ਵਾਲੀ ਫ੍ਰੀ ਕੀਤੀ ਹੈ ਤਾਂ ਘਰਾਂ ਵਾਲੀ ਡਬਲ ਟ੍ਰਿਪਲ ਕਰਤੀ ਔਰ ਪ੍ਰਾਈਵੇਟਾਈਜੇਸ਼ਨ ਹੋ ਗਈ ਉਹਦੀ ਜਿਹੜੀ ਬਿਜਲੀ ਬੋਰਡ ਦੀ, ਤੇ ਉਹ ਹੁਣ ਆਪਦੀ ਮਰਜ਼ੀ ਮੁਤਾਬਕ ਝਟਕਾ ਅਖਬਾਰਾਂ 'ਚ ਹਰ 20-25 ਦਿਨਾਂ ਬਾਅਦ ਪੜ੍ਹਦੇ ਹਾਂ ਕਿ ਬਿਜਲੀ ਬੋਰਡ ਵੱਲੋਂ ਆਮ ਲੋਕਾਂ ਦੀ ਜੇਬ ਨੂੰ ਇੱਕ ਹੋਰ ਝਟਕਾ। ਸੋ ਇਹ ਝਟਕੇ ਦੇ ਝਟਕੇ ਜਿਹੜੇ ਮਹਿੰਗਾਈ ਦੇ ਵੱਜ ਰਹੇ ਨੇ, ਦੂਜੇ ਪਾਸੇ ਤਨਖਾਹਾਂ ਘਟਾ ਰਹੇ ਨੇ, 45,000 ਤੋਂ 15,000 ਕਰ ਰਹੇ ਟੀਚਰਾਂ ਦੀਆਂ ਤਨਖਾਹਾਂ। ਜੇ ਟੀਚਰ ਨੂੰ ਇਹ ਫਿਕਰ ਲੱਗਿਆ ਰਹੂਗਾ ਕਿ ਮੈਂ ਆਪਣਾ ਸਾਈਡ ਬਿਜ਼ਨਸ ਕਿਹੜਾ ਕਰਾਂ, ਮੇਰਾ ਘਰ ਦਾ ਗੁਜ਼ਾਰਾ ਚੱਲਦਾ, ਉਹ ਪੜ੍ਹਾਊਗਾ ਕਿਵੇਂ ਕੰਸੰਟਰੇਸ਼ਨ ਨਾਲ?